ਇਹਨਾਂ ਨੂੰ ਹਦਾਇਤ ਕੀਤੀ ਵੀ ਸਾਰੇ ਜਣੇ ਆਪੋ ਆਪਣਾ ਸੀ ਫਾਰਮ ਅਪਡੇਟ, ਉਹਦੇ ਵਿੱਚ ਸਾਰੀ ਇਹਨਾਂ ਜਾਣਕਾਰੀ ਜਿਹੜੀ ਹੈ ਸ਼ੇਅਰ ਕਰਨੀ ਹੁੰਦੀ ਆ, ਸਾਡੇ ਕੋਲ ਪੀਜੀ ਵਿੱਚ ਕੌਣ ਰਹਿ ਰਿਹਾ ਤੇ ਕਦੋਂ ਪੀਜੀ ਚ ਆਇਆ, ਕਦੋਂ ਛੱਡ ਕੇ ਜਾ ਰਿਹਾ, ਜੇ ਕੋਈ ਨਵਾਂ ਬੰਦਾ ਆਇਆ ਉਹਦੇ ਬਾਰੇ ਵੀ ਜਿਹੜੀ ਆ ਚੌਵੀ ਘੰਟਿਆਂ ਦੇ ਵਿੱਚ ਜਿਹੜੀ ਆ ਉਸ ਉਹਦੇ ਵਿੱਚ ਜਾਣਕਾਰੀ ਜਿਹੜੀ ਅਪਡੇਟ ਕਰਨੀ ਹੁੰਦੀ ਹੈ।
ਦੁਕਾਨਾਂ ਦਾ ਰੈਸਟੋਰੈਂਟ ਸਮਾਂ ਗਿਆਰਾਂ ਵਜੇ ਤੱਕ ਦਾ ਹੈਗਾ, ਕਿਉਂਕਿ ਦੋ ਦੋ ਵਜੇ ਤੱਕ ਖੁੱਲ੍ਹੇ ਰਹਿੰਦੇ ਆ। ਜਿਹੜੇ ਸਟੂਡੈਂਟ ਜਾਂ ਹੋਰ ਹੈਗੇ ਆ ਬਾਹਰੋਂ ਆ ਕੇ ਇੱਥੇ ਵਸੇ ਹੋਏ ਹੈਗੇ ਆ ਕਿਰਾਏਦਾਰ, ਉਹ ਹੂੜ ਹੁੱਲੜਬਾਜੀ ਬਹੁਤ ਕਰਦੇ ਹੈਗੇ ਆ। ਉਹਨਾਂ ਨੂੰ ਕੀ ਹਦਾਇਤਾਂ ਜਾਰੀ ਕਰਦੇ?
ਕੁਛ ਨਹੀਂ ਹੈਗਾ, ਜਿੰਨਾ ਵੀ ਆ ਦੁਕਾਨ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਮੇਰੀ ਹਦਾਇਤ ਹੈ, ਕੋਸ਼ਿਸ਼ ਕਰੋ ਗਿਆਰਾਂ ਵਜੇ ਆਪਣੇ ਜਿਹੜੀ ਆ ਸਾਰੀਆਂ ਦੁਕਾਨਾਂ ਕਲੋਜ਼ ਕਰੋ। ਉਸ ਤੋਂ ਬਾਅਦ ਜਿਹੜਾ ਅਸੀਂ ਜਿਹੜੀ ਆ ਉਸ ਤੋਂ ਬਾਅਦ ਚੈਕਿੰਗ ਕਰਾਂਗੇ, ਨਹੀਂ ਹੈਗਾ ਤੇ ਇਹਨਾਂ ਜੋ ਵੀ ਜਿਹੜਾ ਡੀਸੀ ਦੇ ਹੁਕਮ, ਡੀਸੀ ਸਾਹਿਬ ਦੇ ਹੁਕਮ ਦੀ ਉਲੰਘਣਾ ਕਰੂਗਾ, ਉੱਤੇ ਇੱਕ ਸੌ ਅਠਾਸੀ ਦੇ ਪਰਚੇ ਦੇ ਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਾਡੀਆਂ ਪਰੇਸ਼ਾਨੀਆਂ ਤਾਂ ਮਤਲਬ ਸੀ ਇੱਥੇ ਕੋਈ ਮਾਹੌਲ ਦਾ ਵੀ ਸੀਗਾ ਥੋੜ੍ਹਾ ਜਿਹਾ ਪਹਿਲਾਂ, ਅੱਗੇ ਨਾਲੋਂ ਸਾਡੀਆਂ ਮੀਟਿੰਗ ਰੈਗੂਲਰ ਹੁੰਦੀਆਂ ਰਹਿੰਦੀਆਂ, ਉਹਦੇ 'ਚ ਕਾਫੀ ਕੁਝ ਸੁਧਾਰ ਹੋ ਚੁੱਕਾ।
ਜੀ ਜੀ।
ਹਾਂਜੀ, ਫਿਰ ਵੀ ਅਸੀਂ ਉਹਨਾਂ ਨਾਲ ਆਗਾਹ ਕੀਤਾ ਵੀ ਇਹ ਥੋੜ੍ਹੀ ਜਿਹੀ ਹੋਰ।
ਜੀ।
ਜਦ ਕਿ ਇੰਨੇ ਸਾਡੇ ਆਲਮੋਸਟ ਦਸ ਕਰੋੜ ਤੋਂ ਉੱਪਰ ਅਸੀਂ ਆਲਮੋਸਟ ਮੈਂ ਸ਼ਾਇਦ ਜਮ੍ਹਾਂ ਕਰਾ ਚੁੱਕੇ ਹਾਂ ਤੇ ਇੱਥੇ ਡਿਵੈਲਪਮੈਂਟ ਜਿਹੜੀ ਬਿਲਕੁਲ ਹੰਡਰਡ ਪਰਸੈਂਟ ਨਿਲ ਹੈ ਜੀ।
ਫਗਵਾੜਾ ਦੇ ਥਾਣਾ ਸਤਨਾਮਪੁਰਾ ਦੇ ਨਵੇਂ ਬਣੇ ਐਸ ਐਚ ਓ ਸਰਦਾਰ ਹਰਦੀਪ ਸਿੰਘ ਮਾਨ ਨੇ ਮਸ਼ਹੂਰ ਲਾਅ ਗੇਟ ਦੇ ਪੀਜੀ ਮਾਲਕਾਂ ਨਾਲ ਕੀਤੀ ਮੀਟਿੰਗ ਤੇ ਨਵੀਆਂ ਜਾਰੀ ਹਦਾਇਤਾਂ ਬਾਰੇ ਕਰਵਾਇਆ ਜਾਣੂ। ਦੱਸ ਦਈਏ ਕਿ ਫਗਵਾੜਾ ਦੇ ਥਾਣਾ ਸਤਨਾਮਪੁਰਾ ਦੇ ਨਵੇਂ ਬਣੇ ਐਸ ਐਚ ਓ ਸਰਦਾਰ ਹਰਦੀਪ ਸਿੰਘ ਮਾਨ ਵੱਲੋਂ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਆਪਣੀ ਪੂਰੀ ਪੁਲਿਸ ਟੀਮ ਸਮੇਤ ਮਸ਼ਹੂਰ ਲਾਅ ਗੇਟ ਵਿਖੇ ਪੀਜੀ ਮਾਲਕਾਂ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਦੌਰਾਨ ਲਾਅ ਗੇਟ ਦੇ ਪੀਜੀਆਂ ਲਈ ਜਾਰੀ ਨਵੀਆਂ ਹਦਾਇਤਾਂ ਬਾਰੇ ਜਾਣੂ ਕਰਵਾਇਆ ਗਿਆ ਅਤੇ ਪੁਲਿਸ ਦਾ ਪੂਰਨ ਤੌਰ ਤੇ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਗਈ ਤੇ ਉਹਨਾਂ ਇਸ ਮੌਕੇ ਇਹ ਚੇਤਾਵਨੀ ਵੀ ਦਿੱਤੀ ਕਿ ਇਲਾਕੇ ਵਿੱਚ ਅਪਰਾਧੀ ਜਾਂ ਤਾਂ ਇਲਾਕਾ ਛੱਡ ਦੇਣ ਜਾਂ ਫਿਰ ਆਪਣੇ ਆਪ ਵਿੱਚ ਕਰ ਲੈਣ ਸੁਧਾਰ, ਨਹੀਂ ਤਾਂ ਫੜੇ ਜਾਣ ਤੇ ਹੋਵੇਗੀ ਸਖਤ ਕਾਰਵਾਈ ਅਤੇ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਲਾਅ ਗੇਟ ਮਹੇੜੂ ਪੁਲਿਸ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ, ਵਿਨੋਦ ਕਪੂਰ ਪ੍ਰੈਜ਼ੀਡੈਂਟ ਪੀਜੀ ਐਸੋਸੀਏਸ਼ਨ ਅਤੇ ਇਲਾਕੇ ਦੇ ਹੋਰ ਮੋਹਤਬਰ ਸ਼ਖਸੀਅਤਾਂ ਮੌਜੂਦ ਰਹੀਆਂ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।